ਇਤਰ ਆਇਲੀ ਹੁੰਦਾ, ਨੈਚੁਰਲ ਹੁੰਦਾ ਬਿਲਕੁਲ, ਅਤੇ ਜੋ ਪਰਫਿਊਮ ਹੁੰਦਾ ਉਹਦੇ ਵਿੱਚ ਅਲਕੋਹਲ ਵਗੈਰਾ ਅਤੇ ਕੈਮੀਕਲ ਪਾਏ ਜਾਂਦੇ ਨੇ।
ਹੂੰ ਜੀ
ਔਰ ਮੈਂ ਇਹ ਵੀ ਤੁਹਾਡੇ ਸਾਹਮਣੇ ਇੱਕ ਚੀਜ਼ ਸਾਫ਼ ਕਰਦਾ ਮੈਂ ਕਿ ਜਿਹੜਾ ਅਲਕੋਹਲ ਪਰਫਿਊਮ ਦੇ ਵਿੱਚ ਪੈਂਦਾ ਉਹਨੂੰ ਆਪਾਂ ਲਾ ਕੇ ਨਮਾਜ਼ ਪੜ੍ਹ ਵੀ ਸਕਦੇ ਹਾਂ ਅਤੇ ਉਹਨੂੰ ਲਾ ਕੇ ਮੰਦਰ ਦੇ ਵਿੱਚ ਵੀ ਜਾ ਸਕਦੇ ਹਾਂ ਅਤੇ ਉਸ ਪਰਫਿਊਮ ਨੂੰ ਕਿਤੇ ਵੀ ਜਾ ਕੇ ਆਪਾਂ ਛਿੜਕ ਸਕਦੇ ਹਾਂ। ਉਹ ਪਾਕ ਹੈ ਬਿਲਕੁਲ, ਸੁੱਚਾ ਜਿਵੇਂ ਕਹਿ ਦਈਏ।
ਜੀ। ਅਤਰ ਜਾਂ ਫਿਰ ਕਹਿ ਦਈਏ ਪਰਫਿਊਮਸ ਹੁੰਦੇ ਆ, ਉਹ ਵੀ ਯੂਜ਼ ਕਰਦੇ ਮੰਦਰ ਦੇ ਵਿੱਚ, ਕਿਆ ਉਹ ਸਹੀ ਨਹੀਂ ਹੁੰਦੇ ਨੇ ਯੂਜ਼ ਕਰਨੇ? ਦੁਬਈ ਤੋਂ ਸਾਰੇ ਹੀ ਕਹਿੰਦੇ ਨੇ ਜੀ ਦੁਬਈ ਦੇ ਪਰਫਿਊਮਸ ਨੇ, ਦੁਬਈ ਦੇ ਅਤਰ ਨੇ। ਕਿਆ ਤੁਸੀਂ ਰਿਐਲਿਟੀ ਦੇ ਵਿੱਚ ਦੁਬਈ ਤੋਂ ਡਾਇਰੈਕਟ ਇੱਥੇ ਆਂਦੇ? ਅਸੀਂ ਇਹੀ ਸੁਣ ਕੇ ਤੁਹਾਡੇ ਕੋਲ ਆਏ ਹਾਂ ਅੱਜ।
ਮੇਰਾ ਜੋ ਮਾਲ ਹੈ ਡਾਇਰੈਕਟ ਉੱਥੋਂ ਸਿੱਧਾ ਦੁਬਈ ਤੋਂ ਉਰੇ ਆਉਂਦਾ।
ਹੂੰ
ਔਰ ਦੂਸਰਾ ਰੱਬ ਨੇ ਮੈਨੂੰ ਇੱਕ ਹੋਰ ਨੇਮਤ ਬਖਸ਼ੀ ਹੈ ਕਿ ਮੈਂ ਹਰ ਦੋ ਮਹੀਨੇ ਬਾਅਦ ਤੀਰਥ ਯਾਤਰਾ 'ਤੇ ਜਾਂਦਾ ਰਹਿਣਾ ਸਾਊਦੀ ਅਰਬ, ਉੱਥੋਂ ਵੀ ਮੈਂ ਆਪਣਾ ਮਾਲ ਲੈ ਕੇ ਆਉਣਾ ਬਾਏ ਹੈਂਡ।
ਜੀ। ਕਿਹੜੇ ਕਿਹੜੇ ਮਤਲਬ ਸਾਈਡ ਤੇ ਤੁਸੀਂ ਅ, ਇੱਥੇ ਰੱਖੇ ਹੋਏ ਨੇ ਅਤਰ?
ਹਾਂਜੀ, ਮੇਰੇ ਲਵੇ ਦੁਬਈ ਦੇ ਜਿੰਨੇ ਵੀ ਬ੍ਰਾਂਡ ਨੇ, ਬਿਨਫਾਨ ਹੋ ਗਿਆ, ਸੁਰਾਤੀ ਹੋ ਗਿਆ, ਖਦਲਜ ਹੋ ਗਿਆ ਅਤੇ ਜ਼ਿਮਾਇਆ ਹੋ ਗਿਆ, ਲਤਾਫਾ ਹੋ ਗਿਆ, ਔਰ ਇਸ ਤਰ੍ਹਾਂ ਦੇ ਕਾਫੀ, ਸਵਿਸ ਅਰਬੀਅਨ ਹੋ ਗਿਆ। ਸਵਿਸ ਅਰਬੀਅਨ ਯਾਨੀ ਇਤਰਾਂ ਦੇ ਵਿੱਚ ਇਤਰਾਂ ਦਾ ਦਾਦਾ ਮੰਨਿਆ ਜਾਂਦਾ ਹੈ।
ਸਰ, ਕਿੰਨੇ ਸਾਲਾਂ ਤੋਂ ਲਗਾਤਾਰ ਇਹ ਅ, ਤੁਸੀਂ ਕਰ ਰਹੇ ਹੋ, ਇੱਥੇ ਅਵੇਲੇਬਲ ਹੋ ਮਲੇਰਕੋਟਲਾ ਦੇ ਵਿੱਚ?
ਮਲੇਰਕੋਟਲੇ ਦੇ ਵਿੱਚ ਯਾਨੀ ਸ਼ਹਿਰ ਦੇ ਵਿੱਚ ਸਭ ਨਾਲੋਂ ਪਹਿਲੀ ਸ਼ੋਪ ਖੁੱਲ੍ਹਣ ਵਾਲੀ ਆਪਣੀ ਹੈ।
ਹੂੰ
ਉਸ ਤੋਂ ਬਾਅਦ ਤਕਰੀਬਨ ਤਿੰਨ ਸਾਲ ਹੋ ਗਏ ਮੈਨੂੰ
ਕੋਸਟਲੀ ਕੋਈ ਪਰਫਿਊਮ ਐਂਡ ਅਤਰ ਬਾਈ ਕਰਨਾ ਤਾਂ ਉਹਨਾਂ ਨੂੰ ਤੁਸੀਂ ਅਵੇਲੇਬਲ ਕਰਵਾ ਦਿੰਦੇ ਹੋ, ਪਰ ਨਾਰਮਲ ਪ੍ਰਾਈਸਿਸ ਕਿੱਥੋਂ ਸਟਾਰਟ ਹੋ ਜਾਂਦੇ ਨੇ?
ਅਵੇਲੇਬਲ ਕਰਵਾ ਆਪਣੇ ਜੋ ਇੱਕ ਸ਼ੀਸ਼ੀ ਹੁੰਦੀ ਹੈ ਛੋਟੀ ਤਿੰਨ ਐਮ ਐਲ ਦੀ, ਇੱਕ ਹੁੰਦੀ ਹੈ ਛੇ ਐਮ ਐਲ ਦੀ, ਇੱਕ ਬਾਰਾਂ ਐਮ ਐਲ ਦੀ।
ਜੀ। ਹੂੰ
ਤਿੰਨ ਐਮ ਐਲ ਦੀ ਦੋ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ। ਔਨਲਾਈਨ ਬਿਲਕੁਲ ਪੂਰੇ ਇੰਡੀਆ ਦੇ ਵਿੱਚ ਆਪਣਾ ਮਾਲ ਜਾ ਰਿਹਾ।
ਆਨਲਾਈਨ ਹਾਲੇ ਵੀ ਕੰਮ ਕਰਦੇ ਹੋ? ਜੀ।
ਔਨਲਾਈਨ ਕੋਈ ਫ੍ਰੀ ਡਿਲੀਵਰੀ ਹੈ ਇੰਡੀਆ ਦੇ ਵਿੱਚ।
ਓਕੇ।
ਅਗਰ ਆਊਟ ਆਫ ਇੰਡੀਆ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਜਿੱਥੇ ਵੀ ਕਹੋ ਉੱਥੇ ਆਪਾਂ ਭੇਜਦੇ ਹਾਂ, ਜਾਂਦੇ ਨੇ ਆਪਣੇ ਪਾਰਸਲ, ਕੈਨੇਡਾ ਜਾਂਦਾ ਹੈ।
ਹੂੰ ਸੋ ਸਰ, ਆਪਾਂ ਤੁਸੀਂ ਇਹ ਤਾਂ ਲਿਖਿਆ ਹੋਇਆ ਬਾਹਰ ਅਤਰ ਤੇ ਪਰਫਿਊਮਸ, ਆਪਾਂ ਦੇਖੀਏ ਤੇ ਅਤਰ ਤੇ ਪਰਫਿਊਮਸ ਦੇ ਨਾਲ ਨਾਲ ਰੂਮ ਫਰੈਸ਼ਨਰ ਵੀ ਪਏ ਹੋਏ ਆ, ਤੇ ਇਹ ਕਿਸ ਤਰੀਕੇ ਨਾਲ, ਮਤਲਬ ਇਹ ਵੀ ਤੁਸੀਂ?
ਹਾਂਜੀ, ਇਹ ਜੋ ਕਾਫੀ ਲੋਕਾਂ ਦੀ ਡਿਮਾਂਡ ਸੀ ਕਿ ਇਸ ਤਰ੍ਹਾਂ ਦੀ ਚੀਜ਼ ਜੋ ਹੋਵੇ ਕਿ ਇੱਕ ਵਾਰੀ ਰੂਮ ਦੇ ਵਿੱਚ ਲਾ ਦਈਏ, ਫਿਰ ਪੂਰਾ ਦਿਨ ਉਹਦੀ ਖੁਸ਼ਬੂ ਰਹੇ, ਤਾਂ ਉਸ ਐਤਬਾਰ ਨਾਲ ਮੈਂ ਇਹ ਚੀਜ਼ਾਂ ਆਪ ਖੁਦ ਇਹਦੀ ਇਹਦੀ ਲਾਂਚ ਕੀਤੀ ਸੀ ਮੈਂ।
ਹੂੰ ਹੂੰ ਜੀ
ਕਈ ਦਿਨ ਹੋ ਗਏ, ਕਾਫੀ ਤਕਰੀਬਨ ਮਹੀਨੇ ਤੋਂ ਉੱਪਰ ਹੋ ਗਿਆ।
ਹੂੰ
ਇਹ ਮੈंने ਸਪੈਸ਼ਲ ਇਤਰ ਦੇ ਹੀ ਤਿਆਰ ਕੀਤਾ room spray.
A V P news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਜੀ, ਅ, ਅੱਜ ਗੱਲ ਕਰਾਂਗੇ ਅਤਰ ਐਂਡ ਪਰਫਿਊਮਸ। ਜ਼ਿਆਦਾਤਰ ਲੋਕ ਜੋ ਨੇ ਅਤਰ ਪਸੰਦ ਕਰਦੇ ਨੇ ਤੇ ਪਰਫਿਊਮਸ ਵੀ ਜਿਹੜੇ ਨੇ ਅਰਬੀਅਨ ਬ੍ਰਾਂਡ ਦੇ, ਜੋ ਅਰਬਨ ਬ੍ਰਾਂਡ ਦੇ ਪਰਫਿਊਮਸ ਨੇ, ਉਹ ਸੁਣਿਆ ਸੀ ਕਿ ਮਲੇਰਕੋਟਲਾ ਦੇ ਵਿੱਚ ਸਪੈਸ਼ਲੀ ਜੋ ਦੁਬਈ ਤੋਂ ਆਉਂਦੇ ਨੇ ਪਰਫਿਊਮਸ ਐਂਡ ਅਤਰ, ਕਿਉਂਕਿ ਦਾਅਵੇ ਤਾਂ ਸਾਰੇ ਹੀ ਕਰਦੇ ਨੇ, ਸਾਰੇ ਹੀ ਕਹਿੰਦੇ ਨੇ ਕਿ ਸਾਡੇ ਕੋਲ ਦੁਬਈ ਦੇ ਪਰਫਿਊਮਸ ਐਂਡ ਅਤਰ ਅਵੇਲੇਬਲ ਨੇ, ਪਰ ਐਦਾਂ ਦਾ ਕਿਤੇ ਨਹੀਂ ਹੈ, ਕਿਉਂਕਿ ਅਲੱਗ-ਅਲੱਗ ਸਿਟੀਜ਼ ਦੀ ਗੱਲ ਕਰ ਲਈਏ ਤਾਂ ਸਾਰਿਆਂ ਕੋਲ ਹੀ ਅਤਰ ਤੇ ਪਰਫਿਊਮਸ ਹੁੰਦੇ ਨੇ, ਪਰ ਜੋ ਦੁਬਈ ਤੋਂ ਡਾਇਰੈਕਟ ਅਤਰ ਤੇ ਪਰਫਿਊਮਸ ਆਉਂਦੇ ਨੇ ਮਲੇਰਕੋਟਲਾ ਦੇ ਵਿੱਚ ਇੱਕ ਹੀ ਐਸੀ ਜਗ੍ਹਾ ਹੈ ਜਿੱਥੇ ਅਤਰ ਐਂਡ ਪਰਫਿਊਮ ਡਾਇਰੈਕਟ Dubai ਤੋਂ ਆਉਂਦੇ ਨੇ, ਤਾਂ ਜਿੱਥੇ ਅਲਟੀਮੇਟ ਐਂਡ ਲਗਜ਼ਰੀ ਅਤਰ ਔਰ ਪਰਫਿਊਮ ਤੁਹਾਨੂੰ ਅਵੇਲੇਬਲ ਮਿਲਣਗੇ। ਅੱਜ ਅਸੀਂ ਪਹੁੰਚ ਗਏ ਹਾਂ ਐਸਐਫ ਦਾਰੁਲ ਅਤੁਰ, ਜਿੱਥੇ ਤਿੰਨ ਸਾਲਾਂ ਤੋਂ ਲਗਾਤਾਰ ਅਰਬਨ ਬ੍ਰਾਂਡ ਦੇ ਔਰ ਕਿਹੜੇ-ਕਿਹੜੇ ਬ੍ਰਾਂਡਸ ਦੇ ਅਤਰ ਔਰ ਪਰਫਿਊਮਸ ਅਵੇਲੇਬਲ ਨੇ। ਅੰਦਰ ਚੱਲਦੇ ਹਾਂ, ਗੱਲਬਾਤ ਵੀ ਕਰਦੇ ਹਾਂ ਤੇ ਤੁਹਾਨੂੰ ਅਲੱਗ-ਅਲੱਗ ਬ੍ਰਾਂਡਸ ਦੇ ਅਤਰ ਔਰ ਪਰਫਿਊਮਸ ਦਿਖਾਉਂਦੇ ਹਾਂ ਤੇ ਗੱਲਬਾਤ ਇਹ ਵੀ ਕਰਦੇ ਹਾਂ ਕਿ ਅਤਰ ਔਰ ਪਰਫਿਊਮ 'ਚ ਡਿਫਰੈਂਸ ਕੀ ਹੈ। ਸੋ ਜੇਕਰ ਤੁਸੀਂ ਵੀ ਅਲਟੀਮੇਟ ਤੇ ਬਿਊਟੀਫੁਲ ਅਤਰ ਔਰ ਪਰਫਿਊਮਸ ਬਾਈ ਕਰਨਾ ਚਾਹੁੰਦੇ ਹੋ ਤੇ ਸਿਰਫ ਤੁਹਾਨੂੰ ਮਾਲੇਰਕੋਟਲਾ ਦੇ ਅੰਦਰ ਮਿਲਣਗੇ ਔਰ Dubai ਦੇ ਓਰੀਜਨਲ ਜੋ ਅਤਰ ਅਤੇ ਪਰਫਿਊਮ ਨੇ, ਉਹ ਸਿਰਫ ਐਸਐਫ ਦਾਰੁਲ ਅਤੁਰ ਤੋਂ ਹੀ ਮਿਲਣਗੇ। ਤੇ ਅਤੁਰ ਦਾਰੁਲ ਅਤਰ ਤੇ ਮੌਜੂਦ ਨੇ ਸਾਡੇ ਨਾਲ ਓਨਰ, ਗੱਲਬਾਤ ਕਰ ਲੈਂਦੇ ਹਾਂ ਕਿ ਐਕਚੁਅਲ ਦੇ ਵਿੱਚ ਅਤਰ ਤੇ ਪਰਫਿਊਮ ਦੇ ਵਿੱਚ ਡਿਫਰੈਂਸ ਕੀ ਹੈ। ਸਰ, ਸਵਾਗਤ ਹੈ।
ਹਾਂਜੀ ਸਰ, ਮੈਂ ਐਸਐਫ ਦਾਰੁਲ ਅਤੂਰ ਤੋਂ ਮੁਫਤੀ ਸਾਹਿਲ ਸਾਹਿਬ ਤੁਹਾਡੇ ਨਾਲ ਰੂਬਰੂ ਹੋ ਰਿਹਾ ਇਹਨਾਂ ਨੇ ਮੈਨੂੰ ਸਵਾਲ ਕੀਤਾ ਕਿ ਇਤਰ ਤੇ ਪਰਫਿਊਮ ਦੇ ਵਿੱਚ ਕੀ ਫਰਕ ਹੈ।
ਜੀ।
ਇਤਰ ਆਇਲੀ ਹੁੰਦਾ, ਨੈਚੁਰਲ ਹੁੰਦਾ ਬਿਲਕੁਲ, ਤੇ ਜੋ ਪਰਫਿਊਮ ਹੁੰਦਾ ਉਹਦੇ ਵਿੱਚ ਅਲਕੋਹਲ ਵਗੈਰਾ ਤੇ ਕੈਮੀਕਲ ਪਾਏ ਜਾਂਦੇ ਨੇ।
ਜੀ।
ਔਰ ਮੈਂ ਇਹ ਵੀ ਤੁਹਾਡੇ ਸਾਹਮਣੇ ਇੱਕ ਚੀਜ਼ ਸਾਫ਼ ਕਰਦਾ ਮੈਂ ਕਿ ਜਿਹੜਾ ਅਲਕੋਹਲ ਪਰਫਿਊਮ ਦੇ ਵਿੱਚ ਪੈਂਦਾ ਹੈ, ਉਹਨੂੰ ਆਪਾਂ ਲਾ ਕੇ ਨਮਾਜ਼ ਪੜ੍ਹ ਵੀ ਸਕਦੇ ਹਾਂ ਤੇ ਉਹਨੂੰ ਲਾ ਕੇ ਮੰਦਰ ਦੇ ਵਿੱਚ ਵੀ ਜਾ ਸਕਦੇ ਹਾਂ ਤੇ ਉਸ ਪਰਫਿਊਮ ਨੂੰ ਕਿਤੇ ਵੀ ਜਾ ਕੇ ਆਪਾਂ ਛਿੜਕ ਸਕਦੇ ਹਾਂ। ਉਹ ਪਾਕ ਹੈ ਬਿਲਕੁਲ, ਸੁੱਚਾ ਜਿਵੇਂ ਕਹਿ ਦਈਏ, ਕਿਉਂਕਿ ਅਲਕੋਹਲ ਦੀਆਂ ਤਿੰਨ ਕਿਸਮਾਂ ਨੇ। ਇੱਕ ਤਾਂ ਪੈਂਦੀ ਹੈ ਜਿਹੜੀ ਦਵਾਈ ਦੇ ਵਿੱਚ ਅਲਕੋਹਲ ਪੈਂਦਾ, ਇੱਕ ਸ਼ਰਾਬ ਦੇ ਵਿੱਚ ਇਸਤੇਮਾਲ ਹੁੰਦਾ ਔਰ ਤੀਸਰਾ ਜਿਹੜਾ ਪਰਫਿਊਮ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ। ਤਿੰਨ ਤਰ੍ਹਾਂ ਦੇ ਅਲਕੋਹਲ ਨੇ। ਇਸ ਕਰਕੇ ਅਲਕੋਹਲ ਜਿਹੜਾ ਪਰਫਿਊਮ ਦੇ ਵਿੱਚ ਯੂਜ਼ ਹੁੰਦਾ, ਉਹਨੂੰ ਲਾ ਕੇ ਆਪਾਂ ਨਮਾਜ਼ ਵੀ ਪੜ੍ਹ ਸਕਦੇ ਹਾਂ ਤੇ ਮੰਦਰਾਂ ਦੇ ਵਿੱਚ, ਆਪਣੇ ਪੂਜਾ ਘਰ ਦੇ ਵਿੱਚ ਵੀ ਜਾ ਸਕਦੇ ਹਾਂ।
ਜੀ, ਇੱਕ ਚੀਜ਼ ਪੁੱਛਣਾ ਚਾਹਾਂਗੀ, ਤੁਹਾਡਾ ਬੜਾ ਵਧੀਆ ਮਤਲਬ ਸਵਾਲ ਵੀ ਹੈ, ਕਿਉਂਕਿ ਲੋਕ ਲੋਕ ਜੋ ਨੇ ਜ਼ਿਆਦਾਤਰ ਸੋਚਦੇ ਆ ਜਿਹੜੀ ਮਾਰਕੀਟ ਦੇ ਅਤਰ ਜਾਂ ਫਿਰ ਕਹਿ ਦਈਏ ਪਰਫਿਊਮਸ ਹੁੰਦੇ ਆ, ਉਹ ਵੀ ਯੂਜ਼ ਕਰਦੇ ਮੰਦਿਰ ਦੇ ਵਿੱਚ, ਕਿਆ ਉਹ ਸਹੀ ਨਹੀਂ ਹੁੰਦੇ ਨੇ ਯੂਜ਼ ਕਰਨੇ?
ਉਹ ਚੀਜ਼ ਯੂਜ਼ ਕਰ ਸਕਦੇ ਨੇ, ਕਿਉਂਕਿ ਮੈਂ ਪਹਿਲਾਂ ਤੁਹਾਨੂੰ ਇਹ ਸਵਾਲ ਕਰਦਾ ਜਵਾਬ ਦੇਤਾ ਤੁਹਾਡੇ ਸਵਾਲ ਦਾ ਕਿ ਅਲਕੋਹਲ ਦੇ ਵਿੱਚ ਜਿਹੜਾ ਪਰਫਿਊਮ ਦੇ ਵਿੱਚ ਅਲਕੋਹਲ ਜੋ ਵੀ ਮਿਲ ਰਿਹਾ, ਅਲਕੋਹਲ ਦੇ ਵਿੱਚ ਉਹ 'ਚ ਪਰਫਿਊਮ ਦੇ ਵਿੱਚ ਜਿਹੜਾ ਅਲਕੋਹਲ ਯੂਜ਼ ਹੋਊਗਾ ਉਹੀ ਹੋਣਾ, ਹੋਰ ਕੋਈ ਹੋਣਾ ਹੀ ਨਹੀਂ।
ਜੀ।
ਉਹ ਤੋਂ ਬਗੈਰ ਪਰਫਿਊਮ ਯੂਜ਼ ਹੀ ਨਹੀਂ, ਤਿਆਰ ਹੀ ਨਹੀਂ ਹੋਣਾ।
ਜੀ। ਤੇ ਸਰ, ਜਿਹੜੇ ਸੁਣਿਆ ਆਪਾਂ ਕਿ Dubai ਤੋਂ ਸਾਰੇ ਹੀ ਕਹਿੰਦੇ ਨੇ ਜੀ Dubai ਦੇ ਪਰਫਿਊਮਸ ਨੇ, Dubai ਦੇ ਅਤਰ ਨੇ, ਕਿਆ ਤੁਸੀਂ ਰਿਐਲਿਟੀ ਦੇ ਵਿੱਚ Dubai ਤੋਂ ਡਾਇਰੈਕਟ ਇੱਥੇ ਆਂਦੇ? ਅਸੀਂ ਇਹੀ ਸੁਣ ਕੇ ਤੁਹਾਡੇ ਕੋਲ ਆਏ ਹਾਂ ਅੱਜ।
ਬਿਲਕੁਲ ਬਿਲਕੁਲ, ਮੈਂ ਤੁਹਾਡਾ ਜਵਾਬ ਦਊਂਗਾ ਕਿ ਤੁਸੀਂ ਮੇਰਾ ਇੰਸਟਾਗ੍ਰਾਮ ਦਾ ਪੇਜ ਵੀ ਚੈੱਕ ਕਰ ਸਕਦੇ ਹੋ, ਦਾਰੁਲ ਅਤੂਰ ਦੇ ਨਾਮ ਤੇ ਬਣਿਆ ਹੋਇਆ ਹੈ, ਤੇ ਮੇਰਾ ਦੇਰਾ ਦੇ ਵਿੱਚ ਆਫਿਸ ਹੈ ਖੁਦ ਦਾ Dubai, ਔਰ ਮੇਰਾ ਜੋ ਮਾਲ ਹੈ ਡਾਇਰੈਕਟ ਉੱਥੋਂ ਸਿੱਧਾ Dubai ਤੋਂ ਉਰੇ ਆਉਂਦਾ ਹੈ। ਔਰ ਦੂਸਰਾ ਰੱਬ ਨੇ ਮੈਨੂੰ ਇੱਕ ਹੋਰ ਨੇਮਤ ਬਖਸ਼ੀ ਹੈ ਕਿ ਮੈਂ ਹਰ ਦੋ ਮਹੀਨੇ ਬਾਅਦ ਤੀਰਥ ਯਾਤਰਾ ਤੇ ਜਾਂਦਾ ਰਹਿਣਾ ਸਾਊਦੀ ਅਰਬ, ਉੱਥੋਂ ਵੀ ਮੈਂ ਆਪਣਾ ਮਾਲ ਲੈ ਕੇ ਆਉਣਾ ਬਾਏ ਹੈਂਡ, ਅਤੇ ਮੇਰਾ ਤੁਰਕੀ ਤੋਂ ਵੀ ਕੁਛ ਮਾਲ ਆਉਂਦਾ, ਸਵਿਟਜ਼ਰਲੈਂਡ ਤੋਂ ਆਉਂਦਾ, ਬਟ ਡਾਇਰੈਕਟ ਆਉਂਦਾ, ਇੰਡੀਆ ਦੀ ਚੀਜ਼ ਆਪਾਂ ਯੂਜ਼ ਨਹੀਂ ਕਰਦੇ।
ਹੂੰ ਹੂੰ ਜੀ ਹੂੰ ਜੀ, ਤੁਸੀਂ ਬਾਹਰ ਲਿਖਿਆ ਹੋਇਆ ਹੈ ਕਿ ਇੱਥੇ ਅਰਬ ਦੇਸ਼ਾਂ ਤੋਂ ਜਿਹੜੇ ਕੀ ਹੈ ਪਰਫਿਊਮਸ ਦੇ, ਹਰ ਇੱਕ ਪਰਫਿਊਮਸ ਤੇ ਇਤਰ ਦੇ ਬ੍ਰਾਂਡਸ ਅਵੇਲੇਬਲ ਹੈ। ਸਰ, ਕਿਹੜੇ ਕਿਹੜੇ ਮਤਲਬ ਸਾਈਡ ਦੇ ਤੁਸੀਂ ਅ, ਇੱਥੇ ਰੱਖੇ ਹੋਏ ਨੇ ਇਤਰ?
ਹਾਂਜੀ, ਮੇਰੇ ਲਵੇ ਦੁਬਈ ਦੇ ਜਿੰਨੇ ਵੀ ਬ੍ਰਾਂਡ ਨੇ, ਬਿਨਫਾਨ ਹੋ ਗਿਆ, ਸੁਰਾਤੀ ਹੋ ਗਿਆ, ਖਦਲਜ ਹੋ ਗਿਆ ਅਤੇ ਜ਼ਿਮਾਇਆ ਹੋ ਗਿਆ, ਲਤਾਫਾ ਹੋ ਗਿਆ, ਹੋਰ ਇਸ ਤਰ੍ਹਾਂ ਦੇ ਕਾਫੀ, ਸਵਿਸ ਅਰਬੀਅਨ ਹੋ ਗਿਆ। ਸਵਿਸ ਅਰਬੀਅਨ ਯਾਨੀ ਇਸ ਤਰ੍ਹਾਂ ਦੇ ਵਿੱਚ ਇਸ ਤਰ੍ਹਾਂ ਦਾ ਦਾਦਾ ਮੰਨਿਆ ਜਾਂਦਾ ਹੈ।
ਹੂੰ ਹੂੰ
ਉਹ ਸਾਰੀ ਆਪਣੇ ਲਈ ਕੁਆਲਿਟੀ ਜੋ ਆ ਮੌਜੂਦ ਹੈ, ਆਪਣੇ ਲਈ ਬ੍ਰਾਂਡ ਸਾਰੇ ਅਵੇਲੇਬਲ ਹੋ ਜਾਂਦੇ ਨੇ।
ਜੀ
ਕਈ ਪਰਫਿਊਮ ਹੁੰਦੇ ਨੇ ਕਿ ਕਾਫੀ ਕੋਸਟਲੀ ਹੁੰਦੇ ਨੇ, ਆਪਾਂ ਉਹ ਨਹੀਂ ਰੱਖਦੇ, ਲੇਕਿਨ ਕਿਸੇ ਕੀ ਡਿਮਾਂਡ ਹੁੰਦੀ ਹੈ ਤਾਂ ਮੈਂ ਉਹਨਾਂ ਨੂੰ ਅਵੇਲੇਬਲ ਕਰਵਾ ਕੇ ਦੇ ਦਿੰਦਾ ਹੁੰਦਾ ਵੀ ਇਹ ਚੀਜ਼।
ਹੂੰ ਜੀ ਜੀ। ਪਰ ਆਪਾਂ ਦੇਖ ਰਹੇ ਤੇ ਅਲਟੀਮੇਟ ਫਰੈਗਨੈਂਸ ਪਈਆਂ ਹੋਈਆਂ ਨੇ, ਕਿੰਨੇ ਤਰ੍ਹਾਂ ਦੀਆਂ ਫਰੈਗਨੈਂਸ ਤੁਹਾਡੇ ਕੋਲ ਅਵੇਲੇਬਲ ਨੇ?
ਆਪਣੇ ਲਵੇ ਤਕਰੀਬਨ ਜੋ ਲੱਗੀਆਂ ਹੋਈਆਂ ਨੇ ਉਹ ਤਿੰਨ ਸੌ ਤੋਂ ਜ਼ਾਇਦ ਨੇ, ਜਿਹੜੀਆਂ ਹਜੇ ਲਾਉਣ ਤੋਂ ਬਾਕੀ ਨੇ ਉਹਨਾਂ ਨੂੰ ਮਿਲਾ ਕੇ ਆਪਾਂ ਤਕਰੀਬਨ ਚਾਰ ਸੌ ਕੁਛ ਫਰੈਗਰੈਂਸ ਆਪਣੇ ਲਵੇ ਮੌਜੂਦ
ਚਾਰ ਸੌ ਫਰੈਗਨੈਂਸ ਐਸ ਐਫ ਦਾਰੁਲ ਅਤੁਰ ਤੇ ਮੌਜੂਦ ਹੈ।
ਮੌਜੂਦ
ਸਰ, ਕਿੰਨੇ ਸਾਲਾਂ ਤੋਂ ਲਗਾਤਾਰ ਇਹ ਤੁਸੀਂ ਕਰ ਰਹੇ ਹੋ, ਇੱਥੇ ਅਵੇਲੇਬਲ ਹੋ ਮਾਲੇਰਕੋਟਲਾ ਦੇ ਵਿੱਚ?
ਮਲੇਰਕੋਟਲੇ ਦੇ ਵਿੱਚ, ਯਾਨੀ ਸ਼ਹਿਰ ਦੇ ਵਿੱਚ ਸਭ ਨਾਲੋਂ ਪਹਿਲੀ ਸ਼ੋਪ ਖੁੱਲ੍ਹਣ ਵਾਲੀ ਆਪਣੀ ਹੈ।
ਹੂੰ
ਉਸ ਤੋਂ ਬਾਅਦ ਤਕਰੀਬਨ ਤਿੰਨ ਸਾਲ ਹੋ ਗਏ ਮੈਨੂੰ ਆਫਲਾਈਨ ਕੰਮ ਕਰਦੇ ਨੂੰ।
ਜੀ
ਉਸ ਤੋਂ ਪਹਿਲਾਂ ਮੈਂ ਔਨਲਾਈਨ ਕੰਮ ਕਰਦਾ ਸੀ।
ਜੀ
ਪੜ੍ਹਨ ਦੇ ਜ਼ਮਾਨੇ ਦੇ ਵਿੱਚ ਪੜ੍ਹਦਾ ਵੀ ਰਿਹਾ, ਪੜ੍ਹਾਉਂਦਾ ਵੀ ਰਿਹਾ ਅਤੇ ਔਨਲਾਈਨ ਇਹ ਕੰਮ ਵੀ ਕਰਦਾ ਰਿਹਾ।
ਹੂੰ ਹੂੰ
ਅਤੇ ਮੇਰੇ ਉਸਤਾਦ ਵੀ ਨੇ ਜੋ ਅੱਜ ਕੱਲ੍ਹ ਅਜਮਲ ਦਾ ਬ੍ਰਾਂਡ ਚੱਲ ਰਿਹਾ ਮੌਲਾਨਾ ਬਦਰੁੱਦੀਨ ਸਾਹਿਬ ਅਜਮਲੀ, ਉਹ ਉਹਨਾਂ ਤੋਂ ਵੀ ਅਸੀਂ ਕਾਫੀ ਚੀਜ਼ਾਂ ਸਿੱਖੀਆਂ ਨੇ ਕਿ ਉਹਨਾਂ ਦਾ ਅਸਾਮ ਦੇ ਉਹ ਪੀ ਐਮ ਵੀ ਰਹਿ ਚੁੱਕੇ ਨੇ, ਉਹਨਾਂ ਦਾ ਆਪਦਾ ਬ੍ਰਾਂਡ ਹੈ।
ਹੂੰ ਹੂੰ ਹੂੰ
ਉਹਨਾਂ ਲਈ ਵੀ ਅਸੀਂ ਕਾਫੀ ਵਕਤ ਉਹਨਾਂ ਤੋਂ ਲੈ ਕੇ, ਉਹਨਾਂ ਤੋਂ ਸਿੱਖ ਕੇ ਚੀਜ਼ਾਂ, ਅਸੀਂ ਉਹਨਾਂ ਨੂੰ ਆਪਣਾ ਉਸਤਾਦ ਮੰਨਦੇ ਹਾਂ।
ਹੂੰ ਜੀ, ਯਾਨੀ ਕਿ ਇਸ ਚੀਜ਼ ਤੇ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਵੀ ਅਤਰ ਤੇ ਪਰਫਿਊਮਸ ਦਾ ਸ਼ਾਪ ਖੋਲ ਕੇ ਬੈਠ ਜਾਂਦਾ ਏ, ਉਹ ਚੀਜ਼ ਨਹੀਂ। ਇਹਦੇ ਲਈ ਤੁਸੀਂ ਕਿਹਾ ਮੈਂ ਪੜ੍ਹਿਆ ਵੀ ਆ ਤੇ ਮੈਂ ਪੜ੍ਹਾਇਆ ਵੀ ਆ, ਇਸ ਦੇ ਲਈ ਤੁਸੀਂ ਨੌਲੇਜ ਲਿੱਤੀ, ਪੂਰੀ ਸਟੱਡੀ ਲਿੱਤੀ ਹੈ।
ਪੜ੍ਹਾਇਆ, ਹਾਂ, ਸਟੱਡੀ ਲੈਤੀ ਹੈ ਮੈਂ ਮੈਂ ਆਪਣੇ ਉਸਤਾਦ ਤੋਂ ਇਹਦੇ ਬਾਰੇ ਕਾਫੀ ਚੀਜ਼ਾਂ ਨੌਲੇਜ ਦੀਆਂ ਹਾਸਿਲ ਕੀਤੀਆਂ ਨੇ।
ਜੀ ਹੂੰ ਜੀ। ਇੱਕ ਚੀਜ਼ ਸੁਣੀ ਹੈ ਸਰ, ਇੱਥੇ ਤੁਸੀਂ ਜਿਹੜੇ ਪਰਫਿਊਮਸ ਤੁਸੀਂ ਕਿਹਾ ਅਤਰ, ਤੁਸੀਂ ਅ, ਜਿਹੜੇ ਮਾਰਕੀਟ ਨਾਲੋਂ ਪ੍ਰਾਈਜ਼ਸ ਬਹੁਤ ਜੈਨੂਅਨ ਰੱਖੇ ਹੋਏ ਨੇ, ਕਿਉਂਕਿ ਤੁਸੀਂ ਕਿਹਾ ਜੇਕਰ ਕਿਸੇ ਨੇ ਕੋਸਟਲੀ ਕੋਈ ਪਰਫਿਊਮ ਐਂਡ ਅਤਰ ਬਾਏ ਕਰਨਾ ਤਾਂ ਉਹਨਾਂ ਨੂੰ ਤੁਸੀਂ ਅਵੇਲੇਬਲ ਕਰਵਾ ਦਿੰਦੇ ਹੋ, ਪਰ ਨਾਰਮਲ ਪ੍ਰਾਈਜ਼ਸ ਕਿੱਥੋਂ ਸਟਾਰਟ ਹੋ ਜਾਂਦੇ ਨੇ?
ਹਾਂਜੀ, ਅਵੇਲੇਬਲ ਕਰਵਾ ਦਿੰਦੇ। ਆਪਣੇ ਜੋ ਇੱਕ ਸ਼ੀਸ਼ੀ ਹੁੰਦੀ ਹੈ ਛੋਟੀ ਤਿੰਨ ਐਮ ਐਲ ਦੀ, ਇੱਕ ਹੁੰਦੀ ਹੈ ਛੇ ਐਮ ਐਲ ਦੀ, ਇੱਕ ਬਾਰਾਂ ਐਮ ਐਲ ਦੀ।
ਜੀ ਹੂੰ
ਤਿੰਨ ਐਮ ਐਲ ਦੀ ਦੋ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਦੋ ਸੌ ਰੁਪਏ ਤੋਂ ਸਿਰਫ ਸਰ?
ਦੋ ਸੌ ਰੁਪਏ ਤੋਂ ਓਰੀਜਨਲ ਚੀਜ਼, ਨੈਚੁਰਲ ਚੀਜ਼ ਮਿਲੂਗੀ, ਉਹਦੇ ਵਿੱਚ ਐ ਨਹੀਂ ਵੀ ਸਿੰਥੈਟਿਕ ਵਾਲੀ ਚੀਜ਼ ਮਿਲ ਜੂਗੀ, ਕਿਉਂਕਿ ਇਹਦੇ ਵਿੱਚ ਇਹ ਕਾਫੀ ਕੈਮੀਕਲ ਇਸ ਤਰ੍ਹਾਂ ਦੇ ਪੈਂਦੇ ਨੇ, ਕਈ ਲੋਕ ਪਾ ਕੇ ਉਹਨੂੰ ਵੇਚਦੇ ਨੇ, ਜਿਹਦੇ ਨਾਲ ਸਕਿੰਨ 'ਤੇ ਲਾਉਣ ਤੋਂ ਬਾਅਦ ਜਲਨ ਹੁੰਦੀ ਹੈ, ਨੁਕਸਾਨ ਹੋ ਸਕਦਾ, ਅਲਰਜੀ ਹੋ ਸਕਦੀ ਹੈ ਉਹਦੇ ਨਾਲ।
ਜੀ। ਹੂੰ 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 ਹਾਂ, ਨੁਕਸਾਨ ਹੋ ਸਕਦਾ, ਸਕਿਨ ਅਲਰਜੀ ਹੋ ਸਕਦੀ ਹੈ। ਜੀ
ਤਾਂ ਆਪਾਂ ਬਿਲਕੁਲ ਨੈਚੁਰਲ ਚੀਜ਼ ਦੇਵਾਂਗੇ ਤੁਹਾਨੂੰ ਕਿ ਨੈਚੁਰਲ ਚੀਜ਼ ਹੋਊਗੀ।
ਹੂੰ
ਦੋ ਸੌ ਰੁਪਏ ਤੋਂ ਤਿੰਨ ਐਮ ਐਲ ਸਟਾਰਟ ਹੋਊ ਔਰ ਛੇ ਐਮ ਐਲ ਚਾਰ ਸੌ ਰੁਪਏ ਤੋਂ ਸਟਾਰਟ ਹੋਊ ਔਰ ਬਾਰਾਂ ਐਮ ਐਲ ਜੋ ਹੈਗਾ ਉਹ ਅੱਠ ਸੌ ਰੁਪਏ ਤੋਂ ਸਟਾਰਟ ਹੋਊਗਾ।
ਹੂੰ ਜੀ।
ਸਰ, ਵਿਜ਼ਿਟ ਕਿੱਥੇ?
ਔਰ ਔਰ ਇਸੀ ਤਰ੍ਹਾਂ ਅਗਰ ਤਿੰਨ ਤੋਲੇ, ਯਾਨੀ ਬਾਰਾਂ ਐਮ ਐਲ ਦੀਆਂ ਬੋਤਲਾਂ ਕੋਈ ਤਿੰਨ ਖਰੀਦਦਾ ਤਾਂ ਉਹਦੇ ਨਾਲ ਇੱਕ ਗਿਫਟ ਦਿੱਤੀ ਜਾਂਦੀ ਹੈ।
ਹੂੰ ਹੂੰ ਵਾਹ।
ਛੇ ਐਮ ਐਲ ਦੀਆਂ ਤਿੰਨ ਖਰੀਦਦਾ, ਉਹਦੇ ਨਾਲ ਇੱਕ ਛੇ ਐਮ ਐਲ ਦੀ ਗਿਫਟ ਦਿੱਤੀ ਜਾਊ।
ਹੂੰ
ਤਿੰਨ ਐਮ ਐਲ ਦੀਆਂ ਤਿੰਨ ਖਰੀਦਦਾ, ਉਹਦੇ ਨਾਲ ਇੱਕ ਗਿਫਟ ਦਿੱਤੀ ਜਾਊ।
ਸਰ, ਇਹ ਵੈਲੈਂਟਾਈਨ ਵੀਕ ਚੱਲੇ, ਇਸ ਕਰਕੇ ਆਫਰ ਹੈ ਜਾਂ ਹਰ ਟਾਈਮ ਅਵੇਲੇਬਲ?
ਨਹੀਂ ਨਹੀਂ, ਹਰ ਟਾਈਮ, ਹਰ ਟਾਈਮ, ਹਰ ਟਾਈਮ ਵਾਸਤੇ, ਹਰ ਟਾਈਮ।
ਹਰ ਟਾਈਮ। ਜੀ ਜੀ। ਸੋ ਤੁਹਾਡੇ ਕੋਲ ਵਿਜ਼ਿਟ ਕਿੱਥੇ ਕਰਨਾ ਪਏਗਾ ਸਰ ਮਲੇਰਕੋਟਲਾ?
ਵਿਜ਼ਿਟ ਕਰਨ ਵਾਸਤੇ ਐਸ ਐਫ ਦਾਰੁਲ ਅਤੂਰ ਤੇ ਤੁਹਾਨੂੰ ਆਉਣਾ ਪਊਗਾ ਮੇਨ ਚੌਂਕ, ਨੀਅਰ ਮਸਜਿਦ ਸਰਹਿੰਦੀ ਗੇਟ, ਮਲੇਰਕੋਟਲਾ।
ਹੂੰ ਜੀ। ਆਨਲਾਈਨ ਹਾਲੇ ਵੀ ਕੰਮ ਕਰਦੇ ਹੋ?
ਆਨਲਾਈਨ ਬਿਲਕੁਲ ਪੂਰੇ ਇੰਡੀਆ ਦੇ ਵਿੱਚ ਆਪਣਾ ਮਾਲ ਜਾ ਰਿਹਾ।
ਜੀ।
ਆਨਲਾਈਨ ਕੋਈ ਫ੍ਰੀ ਡਿਲੀਵਰੀ ਹੈ ਇੰਡੀਆ ਦੇ ਵਿੱਚ।
ਓਕੇ।
ਅਗਰ ਆਊਟ ਆਫ ਇੰਡੀਆ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਜਿੱਥੇ ਵੀ ਕਹੋ ਉੱਥੇ ਆਪਾਂ ਭੇਜਦੇ ਹਾਂ। ਜਾਂਦੇ ਨੇ ਆਪਣੇ ਪਾਰਸਲ, ਕੈਨੇਡਾ ਜਾਂਦਾ, ਯੂ ਐਸ ਏ ਜਾਂਦਾ, ਆਸਟ੍ਰੇਲੀਆ ਜਾਂਦਾ, ਔਰ ਉੱਥੇ ਜੋ ਵੀ ਤੁਹਾਡਾ ਕੋਸਟ ਨਿਕਲੂਗੀ ਵਜ਼ਨ ਦੇ ਐਤਬਾਰ ਨਾਲ, ਉਹ ਤੁਹਾਨੂੰ ਪੈ ਕਰਨਾ ਪਊਗਾ।
ਹੂੰ ਹੂੰ ਜੀ।
ਵਾ ਜਿਸ ਤਰ੍ਹਾਂ ਵੀ ਹੋਊ ਆਪਾਂ ਪਹੁੰਚਾ ਦੇਣਾ।
ਸੋ ਸਰ, ਆਪਾਂ ਤੁਸੀਂ ਤਾਂ ਲਿਖਿਆ ਹੋਇਆ ਬਾਹਰ ਅਤਰ ਤੇ ਪਰਫਿਊਮਸ, ਆਪਾਂ ਦੇਖੀਏ ਤੇ ਅਤਰ ਤੇ ਪਰਫਿਊਮਸ ਦੇ ਨਾਲ ਨਾਲ ਰੂਮ ਫਰੈਸ਼ਨਰ ਵੀ ਪਏ ਹੋਏ ਆ, ਤੇ ਇਹ ਕਿਸ ਤਰੀਕੇ ਨਾਲ, ਮਤਲਬ ਇਹ ਵੀ ਤੁਸੀਂ?
ਹਾਂਜੀ, ਇਹ ਜੋ ਕਾਫੀ ਲੋਕਾਂ ਦੀ ਡਿਮਾਂਡ ਸੀ ਕਿ ਇਸ ਤਰ੍ਹਾਂ ਦੀ ਚੀਜ਼ ਜੋ ਹੋਵੇ ਕਿ ਇੱਕ ਵਾਰੀ ਰੂਮ ਦੇ ਵਿੱਚ ਲਾ ਦਈਏ, ਫਿਰ ਪੂਰਾ ਦਿਨ ਉਹਦੀ ਖੁਸ਼ਬੂ ਰਹੇ, ਤਾਂ ਉਸ ਐਤਬਾਰ ਨਾਲ ਮੈਂ ਇਹ ਚੀਜ਼ਾਂ ਆਪ ਖੁਦ ਇਹਦੀ ਇਹਦੀ ਲਾਂਚ ਕੀਤੀ ਸੀ ਮੈਂ।
ਹੂੰ ਹੂੰ ਜੀ।
ਕਈ ਦਿਨ ਹੋ ਗਏ, ਕਾਫੀ ਤਕਰੀਬਨ ਮਹੀਨੇ ਤੋਂ ਉੱਪਰ ਹੋ ਗਿਆ।
ਹੂੰ
ਇਹ ਮੈंने ਸਪੈਸ਼ਲ ਇਤਰ ਦੇ ਹੀ ਤਿਆਰ ਕੀਤਾ ਰੂਮ ਸਪਰੇ।
ਰੂਮ ਸਪਰੇ।
ਹਾਂ, ਇਹ ਜਿਹੜਾ ਤੁਰਕੀ ਤੋਂ ਮੇਰੇ ਲਈ ਇਤਰ ਆਉਂਦੇ ਨੇ, ਉਹਨਾਂ ਦੇ ਇਹ ਰੂਮ ਸਪਰੇ ਤਿਆਰ ਹੋਏ ਨੇ।
ਜੀ। ਇਹ ਵੀ ਬਾਹਰ ਦੇ ਨੇ, ਇੰਡੀਆ ਦੇ ਨਹੀਂ ਹੈ?
ਨਹੀਂ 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 ਨਹੀਂ, ਇਤਰ ਇਹਨਾਂ ਦੇ ਵਿੱਚ ਜੋ ਵੀ ਯੂਜ਼ ਹੋਇਆ ਸਾਰਾ ਬਾਹਰਲਾ ਯੂਜ਼ ਹੋਇਆ ਹੋਇਆ।
ਜੀ। ਓਕੇ।
ਔਰ ਇਸੇ ਤਰ੍ਹਾਂ ਜਿਵੇਂ ਤੁਸੀਂ ਇਤਰ ਲੈਣ ਆ ਗਏ ਮੇਰੇ ਲਵੇ, ਤੁਸੀਂ ਗਰਲ ਮਿਡਨਾਈਟ ਲੈਤਾ ਜਾਂ ਟੌਮ ਫੋਰਡ ਦਾ ਇਤਰ ਲੈਤਾ ਜਾਂ ਊਦ ਦੇ ਵਿੱਚ ਕੋਈ ਇਤਰ ਲੈਤਾ ਤੁਸੀਂ, ਔਰ ਤੁਸੀਂ ਕਿਹਾ ਉਹ ਮੈਨੂੰ ਇਤਰ ਲਾਉਣਾ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ, ਮੈਨੂੰ ਕੱਢ ਕੇ ਲਾਉਣਾ ਪੈਂਦਾ, ਤੁਸੀਂ ਮੈਨੂੰ ਪਰਫਿਊਮ ਬਣਾ ਦਿਓ, ਆਸਾਨੀ ਨਾਲ ਮੈਂ ਲਾ ਦਵਾਂ, ਤਾਂ ਮੈਂ ਉਸੇ ਇਤਰ ਦਾ ਤੁਹਾਨੂੰ ਪਰਫਿਊਮ ਵੀ ਬਣਾ ਕੇ ਦੇ ਦੇ ਸਕਦਾ ਐਟ ਅ ਟਾਈਮ।
ਜੀ। ਹੂੰ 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 ਅੱਛਾ। ਹੂੰ ਓਕੇ। ਜੀ।
ਹਾਂ, ਉਹਦੇ ਵਿੱਚ ਇੱਕ ਇਹ ਚੀਜ਼ ਹੁੰਦੀ ਹੈ ਕਿ ਕੁਝ ਚੀਜ਼ਾਂ ਲੁਕੋ ਕੇ ਰੱਖਣੀਆਂ ਪੈਂਦੀਆਂ ਨੇ, ਜਿਵੇਂ ਕਹਿ ਦਈਏ ਕਿ ਪਰਸਨਲ ਇੱਕ ਉਹ ਹੁੰਦਾ ਕਿ ਲਾਈਵ ਪਰਫਿਊਮ ਬਣਾ ਕੇ ਦੇ ਸਕਦੇ ਹਾਂ, ਲੇਕਿਨ ਮੈਂ ਉਹਦੇ ਵਿੱਚ ਕਹੂੰਗਾ ਕਿ ਤੁਸੀਂ ਪਹਿਲਾਂ ਔਡਰ ਦੇਵੋ ਮੈਨੂੰ ਦੋ ਤਿੰਨ ਪਹਿਲਾਂ, ਤਿੰਨ ਦਿਨ ਪਹਿਲਾਂ, ਤਿੰਨ ਦਿਨ ਤੋਂ ਬਾਅਦ ਆਪਣਾ ਪਰਫਿਊਮ ਮੇਰੇ ਤੋਂ ਵਸੂਲ ਕਰੋ, ਲੈ ਕੇ ਜਾਓ।
ਹੂੰ ਹੂੰ ਜੀ। ਜੀ। ਓਕੇ। ਹੂੰ ਜੀ।
ਲਾਈਵ ਅਗਰ ਬਣਾ ਕੇ ਲਓ, ਮੈਂ ਕਹੂੰਗਾ ਠੀਕ ਹੈ ਲੈ ਜਾਓ, ਕੋਈ ਦਿੱਕਤ ਨਹੀਂ, ਲੇਕਿਨ ਦੋ ਦਿਨ ਪਹਿਲਾਂ ਔਡਰ ਦੇਣ ਤੋਂ ਬਾਅਦ ਜੋ ਉਹਦੇ ਵਿੱਚ ਲਾਸਟਿੰਗ ਔਰ ਉਹ ਚੀਜ਼ ਪੈਦਾ ਹੋਣੀ ਹੈ, ਉਹ ਲਾਈਵ ਦੇ ਵਿੱਚ ਪੈਦਾ ਨਹੀਂ ਹੋਣੀ।
ਹੂੰ ਹੂੰ ਜੀ। ਸੋ ਬਈ ਤੁਸੀਂ ਜੇ ਅਲਟੀਮੇਟ ਬਿਊਟੀਫੁਲ ਫ੍ਰੈਗਨੈਂਸ ਔਰ ਕਿੰਨੀ ਤਰ੍ਹਾਂ ਦੇ, ਇਹ ਨਹੀਂ ਹੈ ਕੋਈ ਇੱਕ ਤਰ੍ਹਾਂ ਦੇ, ਚਾਰ ਸੌ ਪਲੱਸ ਫ੍ਰੈਗਨੈਂਸ ਜੋ ਇੱਥੋਂ ਅਤਰ ਔਰ ਪਰਫਿਊਮਸ ਖਰੀਦਣਾ ਚਾਹੁੰਦੇ ਹੋ, ਉਹ ਵੀ ਓਰੀਜਨਲ ਦੁਬਈ ਦੇ, ਇਹ ਨਹੀਂ ਆ ਕਿ ਕੋਈ ਕਾਪੀ ਹੈ, ਤੁਹਾਨੂੰ ਲਗਾਉਣ ਨਾਲ ਕੋਈ ਸਕਿਨ ਐਲਰਜੀ ਹੋ ਜਾਏਗੀ, ਇੱਦਾਂ ਦਾ ਕੁਝ ਵੀ ਨਹੀਂ ਹੈ। ਸੋ ਓਰੀਜਨਲ ਦੁਬਈ ਤੋਂ ਡਾਇਰੈਕਟ ਇੱਥੇ ਆਉਂਦੇ ਨੇ। ਤਾਂ ਤੁਸੀਂ ਆਣਾ ਕਿੱਥੇ ਹੈ? ਤੁਸੀਂ ਆਣਾ ਹੈ ਮਲੇਰਕੋਟਲਾ ਦੇ ਐਸ ਐਫ ਦਾਰੁਲ ਅਤੁਰ ਤੇ, ਜਿੱਥੇ ਤੁਹਾਨੂੰ ਮਿਲਣਗੇ ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਔਰ ਕੁਆਂਟੀਟੀ ਵਿੱਚ ਵੀ, ਜਿਹੜੇ ਕਿ ਕਹਿ ਸਕਦੇ ਕੁਆਂਟੀਟੀ ਵੀ ਓਰੀਜਨਲ ਇਹਨਾਂ ਦੀ, ਕੁਆਲਿਟੀ ਵੀ ਬਹੁਤ ਬੈਸਟ ਹੈ। ਤਾਂ ਤੁਸੀਂ ਵਿਜ਼ਿਟ ਕਰ ਲੈਣਾ ਮਲੇਰਕੋਟਲਾ ਦੇ ਵਿੱਚ ਐਸ ਐਫ ਦਾਰੁਲ ਅਤੁਰ ਤੇ, ਜਿੱਥੇ ਬਹੁਤ ਤਰ੍ਹਾਂ ਦੇ ਜਿਹੜੇ ਕੀ ਹੈ ਅਤਰ ਔਰ ਪਰਫਿਊਮਸ ਅਵੇਲੇਬਲ ਨੇ।